ਜਦੋਂ ਵੀ ਫੱਗ ਮਾਸ ਦੀ ਹੋਲੀ ਆਉਂਦੀ ਹੈ, ਹੋਲੀ ਤੋਂ ਬਾਬਾ ਬਾਲਕ ਨਾਥ ਜੀ ਦਾ ਚਾਲਾ ਸ਼ੁਰੂ ਹੋ ਜਾਂਦਾ ਆ। ਉਹਦੀ ਜਿਹੜੀ ਪਹਿਲੀ ਚੌਂਕੀ ਆਉਂਦੀ ਆ, ਉਹ ਇੱਥੋਂ ਹੀ ਸ਼ੁਰੂ ਹੁੰਦੀ ਹੈ ਤੇ ਅਸੀਂ ਬੜੇ ਚਾਅ ਮਲਾਰਾਂ ਦੇ ਨਾਲ ਬਾਬਾ ਜੀ ਦਾ ਝੰਡਾ ਚੜਾ ਕੇ ਉਹਨਾਂ ਨੂੰ ਜੀ ਆਇਆਂ ਆਖਦੇ ਆ ਕਿ ਬਾਬਾ ਜੀ, ਅਗਲੇ ਸਾਲ ਫਿਰ ਇੱਦਾਂ ਹੀ ਖੁਸ਼ੀਆਂ ਵਰਤਾਇਓ, ਤਾਂ ਕਿ ਫਿਰ ਉਦੋਂ ਵੀ ਵੱਧ ਚੜ ਕੇ ਆਪਣੀਆਂ ਸੰਗਤਾਂ ਦੇ ਉਤਸ਼ਾਹ ਵਧਾਉਣੇ ਤੇ ਉਹਨਾਂ ਦੇ
पहले मंदिर ही ले लेते हैं। चलो।
ਅੱਜ ਹਿਊਮਨ ਸਰਵਿਸ ਸੋਸਾਇਟੀ ਟੀਮ ਵੱਲੋਂ ਪ੍ਰਾਚੀਨ ਮੰਦਰ ਸਮਾਧੀਆਂ ਸੰਨਿਆਸ ਆਸ਼ਰਮ ਦੇ ਵਿੱਚ ਮ- ਮਾਤਾ ਜੀ ਸਾਡੇ, ਜੋ ਕਿ ਇੱਥੇ ਬੜੇ ਲੰਬੇ ਸਮੇਂ ਤੋਂ ਸਰਬਜੀਤ ਗਿਰੀ ਜੀ ਸੇਵਾ ਨਿਭਾ ਰਹੇ ਹਨ, ਤੇ ਇੱਥੇ ਮਹੰਤ ਬ੍ਰਹਮਾਨੰਦ ਗਿਰੀ ਜੀ ਤੇ ਮਹੰਤ ਤਿਲਕ ਗਿਰੀ ਜੀ ਤੇ ਵਾਸੁਦੇਵ ਨੰਦ ਸਰਸਵਤੀ ਜੀ ਤੇ ਸਾਡੇ ਨਾਲ ਚੇਅਰਪਰਸਨ ਨੇ ਸਾਡੇ ਨੇ ਆਪਣਾ ਨਿਰਮਲ ਜੈਨ ਜੀ, ਵਰਸ਼ਾ ਗੋਇਲ ਜੀ, ਪ੍ਰਧਾਨ ਜਸਵੀਰਪਾਲ ਜੀ ਤੇ ਮ- ਤੇ ਸਾਡੇ ਰਜੇਸ਼ਵਰ ਜੀ ਤੇ ਸਾਡੇ ਨਾਲ ਬਹੁਤ ਉੱਘੇ ਉੱਘੇ ਸ਼ਖਸੀਅਤਾਂ ਇਹਦੇ ਵਿੱਚ ਪਹੁੰਚ ਕੇ ਸਾਰਿਆਂ ਨੇ ਇਸ ਆਸ਼ਰਮ ਵਿੱਚ ਸਮਾਧੀਆਂ ਦੇ ਆਸ਼ੀਰਵਾਦ ਲਿੱਤਾ ਹੈ ਤੇ ਸਰਬੱਤ ਦੇ ਭਲੇ ਦੇ ਅਰਦਾਸ ਲਈ ਸਭ ਨੇ ਪੂਰੇ ਕੀਤੀ ਹੈ ਵੀ ਸਾਰਾ ਵੀ ਸਭ ਦਾ ਭਲਾ ਹੋਵੇ। ਤੇ ਇੱਥੇ ਦੇ ਮੇਨ ਹੈੱਡ ਆ ਬੈਠ ਨੇ ਸਾਡੇ ਨਾਲ ਮਾਤਾ ਜੀ, ਜੋ ਕਿ ਬਹੁਤ ਹੀ ਲੰਬੇ ਸਮਾਂ ਤੋਂ ਸੇਵਾ ਨਿਭਾ ਰਹੇ ਨੇ। ਮੈਂ ਕਹਿੰਦਾ ਉਰੇ ਲੈ ਕੇ ਜੋ ਵੀ ਤੁਹਾਡੇ ਕਿਸੇ ਨੂੰ ਵੀ ਸੁ- ਕੋਈ ਸੁੱਖ ਸੁੱਖਣੀ ਹੈ ਤੇ ਉਰੇ ਸੁੱਖੋ ਤੇ ਉਰੇ ਸਾਰਾ ਕੁਝ ਪੂਰਾ ਹੁੰਦਾ ਹੈ, ਮਨ ਦੀ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਤੇ ਹਰ ਜਾ- ਸਾਲ ਦੀ ਝੰਡੇ ਦੀ ਰਸਮ ਵੀ ਅੱਜ ਵੀ ਪੂਰੀ ਕੀਤੀ ਗਈ ਹੈ। ਤੇ ਪੌਣਾ ਹਰੇ ਮਹਾਰਾਜ ਕੀ ਜੈ ਬਾਬਾ ਬਾਲਕਨਾਥ ਜੈ ਸਿਆ ਰਾਮ।
ਜੈ। ਜੈ। ਜੈ।
ਜੈ ਸਿਆ ਰਾਮ।
ਜੈ ਸ਼੍ਰੀ ਰਾਮ।
ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਧੰਨਵਾਦ। ਬੰਨ ਬਾਅਦ ਚ ਤਾਂ।